ਗੁਰੂ ਪਿਆਰਿਓ, ਸਦਾ ਨਾਲ ਨਿਭਣ ਵਾਲਾ ਨਾਮ ਧਨ ਕੌਣ ਦਿੰਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਬਾਹਠ ਅੰਗ ਤੇ ਬਖਸ਼ਿਸ਼ ਕਰਦੇ ਹਨ। ਭਾਈ ਰੇ, ਤਨ ਧਨ ਸਾਥ ਨਾ ਹੋਏ। ਹੇ ਭਾਈ, ਇਹ ਸਰੀਰ, ਇਹ ਧਨ ਜਗਤ ਤੋਂ ਚੱਲਣ ਵੇਲੇ ਨਾਲ ਨਹੀਂ ਨਿਭਦਾ। ਰਾਮ ਨਾਮ ਤਨ ਨਿਰਮਲੋ, ਗੁਰ ਦਾਤ ਕਰੇ ਪ੍ਰਭ ਸੋਏ। ਪਰਮਾਤਮਾ ਦਾ ਨਾਮ ਐਸਾ ਪਵਿੱਤਰ ਧਨ ਹੈ ਜੋ ਸਦਾ ਨਾਲ ਨਿਭਦਾ ਹੈ, ਪਰ ਇਹ ਮਿਲਦਾ ਹੈ ਉਸ ਨੂੰ ਜਿਸ ਨੂੰ ਗੁਰੂ ਦਿੰਦਾ ਹੈ, ਜਿਸ ਨੂੰ ਪਰਮਾਤਮਾ ਦਾਤ ਦਿੰਦਾ ਹੈ। ਨਾਮ ਧਨ ਗੁਰੂ ਦਿੰਦਾ ਹੈ, ਪਰਮਾਤਮਾ ਦਿੰਦਾ ਹੈ।